ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome back to our YouTube channel. So ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ restaurant style shahi paneer. ਇਹ ਕਿੱਦਾਂ ਬਣਾਉਣਾ ਔਰ ਇਹਦੇ ਵਿੱਚ ਕੀ ਕੀ ਐਡ ਹੋਣਾ, ਇਹ ਆਪਾਂ ਤੁਹਾਨੂੰ ਪੂਰੀ Recipe ਦਿਖਾਵਾਂਗੇ ਔਰ restaurant style ਦੇ ਨਾਲ ਆਪਾਂ shahi paneer ਰੈਡੀ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਲਵਾਂਗੇ ਪੈਨ, ਉਹਦੇ ਵਿੱਚ ਕਰਾਂਗੇ ਐਡ ਆਇਲ ਔਰ ਆਪਾਂ ਉਸ ਤੋਂ ਬਾਅਦ ਲਵਾਂਗੇ onion, tomato, ginger, cashew nut and green chilli and ਥੋੜਾ ਜਿਹਾ ਆਪਾਂ ਕਰ ਲਾਂਗੇ ਰੋਸਟ। ਥੋੜਾ ਜਿਹਾ ਫਰਾਈ ਕਰਨ ਤੋਂ ਬਾਅਦ ਆਪਾਂ ਇਹਨੂੰ ਕਰਾਂਗੇ ਬਲੈਂਡਰ ਦੇ ਵਿੱਚ ਬਲੈਂਡ। ਔਰ ਹੁਣ ਮੈਂ ਇਹਦੇ ਵਿੱਚ ਐਡ ਕੀਤਾ ਸਿਨਾਮਨ, ਇੱਕ ਮਸਾਲਾ ਮੈਂ ਆਪਣਾ ਘਰੇ ਰੈਡੀ ਕਰਕੇ ਰੱਖਿਆ ਹੋਇਆ, ਇਹਦੇ ਵਿੱਚ ਕਾਫੀ ਕੁਝ ਹੈ। ਹੁਣ ਆਪਾਂ ਇਹ ਜਿਹੜੀ ਪਿਊਰੀ ਰੈਡੀ ਕੀਤੀ ਸੀ, ਉਹਨੂੰ ਆਪਾਂ ਕਰ ਦਾਂਗੇ ਇਹਦੇ ਵਿੱਚ ਐਡ। ਔਰ ਹੁਣ ਜਿੰਨਾ ਵੀ ਇਹ ਮਸਾਲਾ ਆਪਾਂ ਚੰਗੀ ਤਰ੍ਹਾਂ ਥੋੜੀ ਦੇਰ ਲਈ ਭੁੰਨ ਲਵਾਂਗੇ ਤਾਂ ਕਿ ਇਹ ਮਸਾਲਾ ਥੋੜਾ ਥਿਕ ਹੋ ਜਾਏ। ਮਸਾਲਾ ਤੁਸੀਂ ਦੇਖ ਸਕਦੇ ਹੋ ਥੋੜਾ ਜਿਹਾ ਥਿਕ ਹੋ ਚੁੱਕਾ। ਹੁਣ ਮੈਂ ਇਹਦੇ ਵਿੱਚ ਐਡ ਕੀਤਾ ਸਾਲਟ, ਹਲਦੀ, ਗਰਮ ਮਸਾਲਾ ਐਂਡ ਥੋੜੀ ਜੀ ਲਾਲ ਮਿਰਚ, ਕਿਉਂਕਿ ਆਪਾਂ ਗ੍ਰੀਨ ਚਿੱਲੀ ਆਲਰੇਡੀ ਇਹਦੇ ਵਿੱਚ ਐਡ ਕੀਤੀ ਹੋਈ ਹੈ। ਹੁਣ ਆਪਾਂ ਜਿੰਨੀਆਂ ਵੀ ਸਪਾਈਸਿਸ ਇਹਦੇ ਵਿੱਚ ਐਡ ਕੀਤੀਆਂ, ਆਪਾਂ ਇਹਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ। ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਫਰੈਸ਼ ਮਲਾਈ 2 ਸਪੂਨ, ਕਿਉਂਕਿ ਮੇਰੇ ਕੋਲ ਕਰੀਮ ਘਰੇ ਅਵੇਲੇਬਲ ਨਹੀਂ ਔਰ ਮੈਂ ਹਮੇਸ਼ਾ ਇਹੀ ਯੂਜ਼ ਕਰਕੇ ਬਣਾਉਂਦੀ ਹਾਂ। ਮਲਾਈ ਐਡ ਕਰਨ ਤੋਂ ਬਾਅਦ ਆਪਾਂ ਮਸਾਲੇ ਨੂੰ ਫੇਰ ਥੋੜਾ ਜਿਹਾ ਭੁੰਨਾਂਗੇ। ਤੁਸੀਂ ਕਲਰ ਦੇਖ ਸਕਦੇ ਹੋ ਕਿ ਉਹਨਾਂ ਦਾ ਥੋੜਾ ਜਿਹਾ ਗ੍ਰੇਵੀ ਦਾ ਚੇਂਜ ਹੋ ਚੁੱਕਿਆ, ਬਟ ਹਜੇ ਵੀ ਕਾਫੀ ਥਿਕ ਹੈ ਆਪਣੀ ਗ੍ਰੇਵੀ। ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ 1 ਕੱਪ ਮਿਲਕ। ਮਿਲਕ ਐਡ ਕਰਨ ਤੋਂ ਬਾਅਦ ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ, ਕਿਉਂਕਿ ਆਪਾਂ ਗ੍ਰੇਵੀ ਜ਼ਿਆਦਾ ਥਿਕ ਨਹੀਂ ਰੱਖਣੀ, ਠੀਕ ਠੀਕ ਹੋਣੀ ਚਾਹੀਦੀ ਹੈ। ਸੋ ਗ੍ਰੇਵੀ ਆਪਣੀ ਪੂਰੀ ਹੋ ਚੁੱਕੀ ਹੈ ਰੈਡੀ ਬਣ ਕੇ। ਹੁਣ ਇਹਦੇ ਵਿੱਚ ਆਪਾਂ ਐਡ ਕਰਾਂਗੇ ਕਸਤੂਰੀ ਮੇਥੀ ਔਰ ਮੇਥੀ ਐਡ ਕਰਨ ਤੋਂ ਬਾਅਦ ਆਪਾਂ ਫੇਰ ਇੱਕ ਵਾਰੀ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਦਾਂਗੇ। ਸੋ ਫਾਈਨਲੀ ਜੋ shahi paneer ਦੀ ਗ੍ਰੇਵੀ ਹੈ, ਉਹ ਬਣ ਕੇ ਹੋ ਚੁੱਕੀ ਹੈ ਰੈਡੀ। ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਪਨੀਰ ਦੀ ਸਲਾਈਸਿਸ, ਜੋ ਕਿ ਮੈਂ ਛੋਟੇ ਛੋਟੇ ਪੀਸਿਸ ਦੇ ਵਿੱਚ ਕੱਟ ਕਰ ਲਈ ਹੈ। ਹੁਣ ਆਪਾਂ ਪਨੀਰ ਨੂੰ ਚੰਗੀ ਤਰ੍ਹਾਂ ਕਰ ਦਾਂਗੇ ਗ੍ਰੇਵੀ ਦੇ ਵਿੱਚ ਮਿਕਸ ਔਰ ਇਹਨੂੰ ਢੱਕ ਕੇ 5 ਮਿੰਟ ਲਈ ਇੱਦਾਂ ਹੀ ਰੱਖ ਦੇਵਾਂਗੇ।
ਸੋ 5 ਮਿੰਟਸ ਗਏ ਨੇ ਹੋ, ਹੁਣ ਆਪਾਂ ਚੈੱਕ ਕਰਾਂਗੇ ਕਿ shahi paneer ਕਿੱਦਾਂ ਦਾ ਬਣਿਆ, ਕਿੱਦਾਂ ਦਾ ਨਹੀਂ। ਸੋ ਹੁਣ ਤੁਸੀਂ ਚੈੱਕ ਕਰ ਸਕਦੇ ਹੋ ਕਿ ਆਪਣਾ shahi paneer ਬਣ ਕੇ ਹੋ ਚੁੱਕਿਆ ਰੈਡੀ। ਹੁਣ ਆਪਾਂ ਇਹਦੇ ਉੱਪਰ ਗਾਰਨਿਸ਼ਿੰਗ ਕਰਾਂਗੇ ਕੋਰੀਐਂਡਰ ਦੀ ਐਂਡ ਹੁਣ ਆਪਾਂ ਇਹਨੂੰ ਟ੍ਰਾਂਸਫਰ ਕਰ ਦਾਂਗੇ ਇੱਕ ਬਾਉਲ ਦੇ ਵਿੱਚ। ਔਰ ਹੁਣ ਤੁਸੀਂ ਫਾਈਨਲ ਲੁੱਕ ਦੇਖ ਸਕਦੇ ਹੋ shahi paneer ਦੀ ਕਿੱਦਾਂ ਦਾ ਬਣਿਆ ਹੈ। ਸੋ ਹੁਣ ਆਪਾਂ ਇਹਨੂੰ ਸਰਵ ਕਰਾਂਗੇ ਘਰ ਦਾ ਬਣਿਆ ਹੋਇਆ ਲੱਛਾ ਪਰਾਂਠਾ, ਜੋ ਕਿ ਮੈਂ ਫਸਟ ਟਾਈਮ ਟਰਾਈ ਕੀਤਾ ਸੀਗਾ ਔਰ ਕਾਫੀ ਅੱਛੀ ਲੇਅਰਸ ਆਈਆਂ ਇਹਦੀਆਂ ਔਰ ਬਹੁਤ ਹੀ ਵਧੀਆ ਬਣਿਆ ਸੀ shahi paneer. ਬਾਕੀ ਤੁਸੀਂ ਵੀ ਇੱਕ ਵਾਰੀ ਆਪਣੇ ਘਰੇ ਜ਼ਰੂਰ ਟਰਾਈ ਕਰਨਾ ਜਿੱਦਾਂ ਦੀ ਮੈਂ Recipe ਦੱਸੀ ਹੈ ਔਰ ਕਮੈਂਟ ਕਰਕੇ ਦੱਸਣਾ ਕਿ ਕਿੱਦਾਂ ਦਾ ਬਣਿਆ। ਸੋ ਇਦਾਂ ਦੇ ਹੋਰ ਵੀ ਅਪਡੇਟ ਦੇਖਣ ਲਈ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। Please subscribe. ਮਿਲਦੇ ਹਾਂ ਨੈਕਸਟ ਵਲੌਗ ਦੇ ਵਿੱਚ। ਬਾਏ।